Social media ਤੇ ਬਹੁਤ ਜ਼ਿਆਦਾ ਖਬਰ ਵਾਇਰਲ ਹੋ ਰਹੀ ਆ। ਇੱਕ ਅੱਜ ਦੀ ਹੀ ਇਹ ਖਬਰ ਦੱਸੀ ਜਾ ਰਹੀ ਆ। ਜੀ ਹਾਂ ਦੋਸਤੋ, ਅਮਰੀਕਾ ਦੇ Fresno ਦੀ ਇਹ ਖਬਰ ਆ ਤੇ ਫੋਕਸ 26 ਨਿਊਜ਼ ਅਮਰੀਕਾ ਦਾ ਨਿਊਜ਼ ਚੈਨਲ, ਉਹਨਾਂ ਨੇ ਇਹ ਖਬਰ ਦਿੱਤੀ ਆ ਕਿ ਅਮਰੀਕਾ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦਾ ਕਤਲ ਹੋ ਗਿਆ ਹੈ। ਜੀ ਹਾਂ ਦੋਸਤੋ, ਇਹ ਖਬਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਅੱਗ ਦੇ ਵਾਂਗੂ ਫੈਲ ਰਹੀ ਆ। ਅੱਜ ਦੀ ਹੁਣੇ-ਹੁਣੇ 2-3 ਘੰਟੇ ਦੀ ਇਹ ਖਬਰ ਆ, ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗੀ ਆ। ਦੱਸ ਦੇਣਾ ਚਾਹੁੰਦੇ ਆ ਕਿ ਗੋਲਡੀ ਬਰਾੜ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਜ਼ਿੰਮੇਵਾਰੀ ਵੀ ਲਿੱਤੀ ਸੀ। ਬਾਕੀ ਹੱਲੇ ਕਨਫਰਮ ਨਹੀਂ ਆ ਇਹ ਖਬਰ, ਬਟ ਦੱਸਿਆ ਜਾ ਰਿਹਾ ਹੈ ਕਾਫੀ ਲੋਕਾਂ ਦੇ ਵੱਲੋਂ ਕਮੈਂਟ ਸੈਕਸ਼ਨ ਦੇ ਵਿੱਚ ਕਿ ਇਹ ਖਬਰ ਕਨਫਰਮਡ ਆ ਅਤੇ ਅਮਰੀਕਾ ਦੇ ਕੈਲੀਫੋਰਨੀਆ ਰੀਜਨ ਦੇ ਵਿੱਚ Fresno ਦੀ ਇਹ ਖਬਰ ਦੱਸੀ ਜਾ ਰਹੀ ਹੈ। ਬਾਕੀ ਇਸ ਖਬਰ ਬਾਰੇ ਆਪਣੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਮਿਲਦੇ ਹਾਂ ਹੋਰ ਅਪਡੇਟਸ ਦੇ ਨਾਲ, ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਖਬਰ ਫੇਕ ਆ ਜਾਂ ਫਿਰ ਅਸਲੀ ਆ।